ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਕਦੇ ਸੋਚਿਆ ਹੈ ਕਿ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂ ਜੈਕਾਰਾ ਨਹੀਂ ਗਜਾਇਆ ਜਾਂਦਾ ਹੈ? ਤੁਸੀਂ ਭਾਵੇਂ ਹਰਿਮੰਦਰ ਸਾਹਿਬ ਤਾਂ ਬਹੁਤ ਵਾਰ ਗਏ ਹੋਵੋਗੇ, ਪਰ ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਨਹੀਂ ਗਜਾਇਆ ਜਾਂਦਾ ਹੈ? ਇਸ ਦੇ ਪਿੱਛੇ ਦਾ ਕਾਰਨ ਕੀ ਹੈ ਕਿ ਸਿੱਖਾਂ ਦੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖਾਂ ਦਾ ਹੀ ਜੈਕਾਰਾ ਨਹੀਂ ਗਜਾਇਆ ਜਾਂਦਾ? ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਕਿਉਂ ਨਹੀਂ ਗਜਾਇਆ ਜਾਂਦਾ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ, ਤਾਂ ਕਿ ਉਹਨਾਂ ਤੱਕ ਵੀ ਐਸੀ ਇਨਫੋਰਮੇਸ਼ਨ ਤੇ ਇਤਿਹਾਸ ਪਹੁੰਚ ਪਾਏ। ਤੇ ਅਸੀਂ ਉਹਨਾਂ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਸਾਡੀ ਸੁਪਰ thanks ਦੇ ਰਾਹੀਂ ਬਹੁਤ ਬਹੁਤ ਮਦਦ ਕਰ ਰਹੇ ਨੇ, ਸਾਨੂੰ ਹੋਰ ਜ਼ਿਆਦਾ ਮੋਟੀਵੇਟ ਕਰ ਰਹੇ ਨੇ ਅਜਿਹੀਆਂ ਹੀ ਵੀਡੀਓਜ਼ ਅੱਗੇ ਵੀ ਲਿਆਉਣ ਦੇ ਲਈ। ਤੇ ਜੇਕਰ ਤੁਸੀਂ ਹਲੇ ਤੱਕ ਸਾਡੀ ਸੁਪਰ thanks ਦੇ ਰਾਹੀਂ ਮਦਦ ਨਹੀਂ ਕੀਤੀ, ਤਾਂ ਅਸੀਂ ਤੁਹਾਡੇ ਅੱਗੇ ਰਿਕੁਐਸਟ ਕਰਾਂਗੇ ਕਿ ਸਾਡੇ ਚੈਨਲ ਨੂੰ ਸੁਪਰ thanks ਦੇ ਰਾਹੀਂ ਸਪੋਰਟ ਜ਼ਰੂਰ ਕਰਿਓ ਤੇ ਸਾਨੂੰ ਮੋਟੀਵੇਟ ਕਰਿਓ ਅਜਿਹੀਆਂ ਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆਉਣ ਦੇ ਲਈ। ਹੁਣ ਆਪਣੀ ਵੀਡੀਓ ਦੇ ਵੱਲ ਅੱਗੇ ਵਧਦੇ ਹਾਂ। ਅਕਸਰ ਹੀ ਇਹ ਤਰਕ ਦਿੱਤਾ ਜਾਂਦਾ ਹੈ ਕਿ ਅੰਗਰੇਜ਼ਾਂ ਦੇ ਰਾਜ ਦੇ ਦੌਰਾਨ ਹੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਗਜਾਣਾ ਬੰਦ ਕਰਵਾ ਦਿੱਤਾ ਗਿਆ ਸੀ, ਪਰ ਇਸ ਗੱਲ ਦੇ ਵਿੱਚ ਕਿੰਨੀ ਜ਼ਿਆਦਾ ਸੱਚਾਈ ਹੈ, ਆਓ ਵੇਖਦੇ ਹਾਂ। ਜੇਕਰ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਸਾਹਿਬ, ਇੱਥੋਂ ਦੇ ਕੀਰਤਨੀਏ ਤੇ ਜਥੇਦਾਰਾਂ ਦੀ ਮੰਨੀਏ, ਤਾਂ ਇੱਥੋਂ ਇੱਕ ਵੱਖਰਾ ਹੀ ਤਰਕ ਲੱਭਦਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਕਿਉਂ ਨਹੀਂ ਗਜਾਇਆ ਜਾਂਦਾ। ਇਹਨਾਂ ਦਾ ਕਹਿਣਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਕੇਵਲ ਤੇ ਕੇਵਲ ਭਗਤੀ ਦਾ ਕੇਂਦਰ ਹੈ, ਜਿੱਥੇ 24 ਘੰਟੇ ਕੇਵਲ ਸਿਰਫ ਗੁਰਬਾਣੀ ਉਚਾਰਨ ਕੀਤੀ ਜਾਂਦੀ ਹੈ ਜਾਂ ਪਵਿੱਤਰ ਗੁਰਬਾਣੀ ਦਾ ਹੀ ਸਿਰਫ ਪਾਠ ਹੁੰਦਾ ਹੈ। ਗੁਰਬਾਣੀ ਜਾਂ ਨਾਮ ਬਾਣੀ ਦੇ ਇਲਾਵਾ ਇੱਥੇ ਹੋਰ ਕੋਈ ਵੀ ਗੱਲ ਨਹੀਂ ਕੀਤੀ ਜਾਣੀ ਚਾਹੀਦੀ ਅਤੇ ਨਾਲ ਨਾਲ ਕੋਈ ਵੀ ਕਥਾ ਪ੍ਰਚਾਰ ਜਾਂ ਫਿਰ ਇੱਥੋਂ ਤੱਕ ਕਿ ਇੱਥੇ ਇੱਕ ਜੈਕਾਰਾ ਨਹੀਂ ਗਜਾਇਆ ਜਾਂਦਾ। ਸਾਰਾ ਦਿਨ ਇੱਥੇ ਸਿਰਫ ਗੁਰਬਾਣੀ ਦਾ ਹੀ ਕੀਰਤਨ ਹੁੰਦਾ ਹੈ ਤੇ ਇਹੀ ਕਾਰਨ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਭਗਤੀ ਦਾ ਕੇਂਦਰ ਆਖਿਆ ਜਾਂਦਾ ਹੈ ਅਤੇ ਜੈਕਾਰਾ ਕੌਮ ਦਾ ਜੰਗੀ ਨਾਅਰਾ ਹੈ, ਜੋ ਕਿ ਦਰਬਾਰ ਸਾਹਿਬ ਦੇ ਵਿੱਚ ਨਹੀਂ ਛੱਡਿਆ ਜਾਂਦਾ। ਅਤੇ ਇਸ ਤੋਂ ਇਲਾਵਾ ਹਰਿਮੰਦਰ ਸਾਹਿਬ ਦੇ ਅੰਦਰ ਜੇਕਰ ਤੁਸੀਂ ਵੇਖਿਆ ਹੋਏ ਤਾਂ ਨਗਾਰਾ ਵੀ ਨਹੀਂ ਵਜਾਇਆ ਜਾਂਦਾ। ਆਮ ਤੌਰ ਤੇ ਅਸੀਂ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਨਗਾਰਾ ਵੱਜਦਾ ਹੋਇਆ ਵੀ ਵੇਖ ਸਕਦੇ ਹਾਂ ਤੇ ਦਰਬਾਰ ਸਾਹਿਬ ਦੇ ਵਿੱਚ ਨਗਾਰਾ ਤੱਕ ਵੀ ਨਹੀਂ ਵਜਾਇਆ ਜਾਂਦਾ। ਇਸ ਦਾ ਕਾਰਨ ਸਿਰਫ ਇਹੀ ਹੈ ਕਿ ਨਗਾਰਾ ਜੰਗ ਦੇ ਮੈਦਾਨ ਦੇ ਵਿੱਚ ਵਰਤਿਆ ਜਾਂਦਾ ਹੈ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੇਵਲ ਤੇ ਕੇਵਲ ਇੱਕ ਹੀ ਪਰਮਾਤਮਾ ਦੀ ਗੱਲ ਕੀਤੀ ਜਾਂਦੀ ਹੈ ਅਤੇ ਨਿਰੋਲ ਗੁਰਬਾਣੀ ਦਾ ਕੀਰਤਨ ਹੁੰਦਾ ਹੈ। ਹੁਣ ਉਸ ਤਰਕ ਤੇ ਵਾਪਸ ਆਉਂਦੇ ਹਾਂ ਜੋ ਕਹਿੰਦੇ ਨੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਗਜਵਾਣਾ ਅੰਗਰੇਜ਼ਾਂ ਦੇ ਟਾਈਮ 'ਚ ਹੀ ਬੰਦ ਹੋ ਚੁੱਕਿਆ ਸੀ। ਇਸ ਗੱਲ ਦਾ ਕੋਈ ਵੀ ਇਤਿਹਾਸਿਕ ਹਵਾਲਾ ਜਾਂ ਫਿਰ ਪ੍ਰਮਾਣ ਸਾਨੂੰ ਇਸ ਗੱਲ ਦਾ ਕੋਈ ਵੀ ਇਤਿਹਾਸਿਕ ਹਵਾਲਾ ਜਾਂ ਪ੍ਰਮਾਣ ਸਾਨੂੰ ਵੇਖਣ ਨੂੰ ਨਹੀਂ ਮਿਲਦਾ ਕਿ ਜੈਕਾਰਾ ਹਰਿਮੰਦਰ ਸਾਹਿਬ ਦੇ ਵਿੱਚ ਅੰਗਰੇਜ਼ਾਂ ਨੇ ਬੰਦ ਕਰਵਾਇਆ, ਕਿਉਂਕਿ ਦਰਬਾਰ ਸਾਹਿਬ ਤੋਂ 84 ਕਦਮਾਂ ਦੀ ਦੂਰੀ ਤੇ ਹੀ ਅਕਾਲ ਤਖਤ ਸਾਹਿਬ ਦੇ ਵਿੱਚ ਜੈਕਾਰਾ ਛੱਡਿਆ ਜਾਂਦਾ ਹੈ ਤੇ ਅੱਜ ਵੀ ਉੱਥੇ ਨਗਾਰੇ ਵਜਾਏ ਜਾਂਦੇ ਹਨ ਅਤੇ ਰਾਜ ਕਰੇਗਾ ਖਾਲਸਾ ਦੋਹਰਾ ਵੀ ਪੜ੍ਹਿਆ ਜਾਂਦਾ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਮੀਰੀ ਦਾ ਸਿਧਾਂਤ ਦਰਸਾਉਂਦਾ ਹੈ ਤੇ ਸ਼੍ਰੀ ਦਰਬਾਰ ਸਾਹਿਬ ਪੀਰੀ ਦਾ ਸਿਧਾਂਤ ਦਰਸਾਉਂਦਾ ਹੈ। ਤੇ ਜੇਕਰ ਪਹਿਲਾਂ ਅੰਗਰੇਜ਼ਾਂ ਨੇ ਜੈਕਾਰਾ ਬੰਦ ਵੀ ਕੀਤਾ ਹੁੰਦਾ ਤਾਂ ਹੁਣ ਤਾਂ ਅੰਗਰੇਜ਼ ਇੱਥੋਂ ਚਲੇ ਗਏ ਨੇ, ਤਾਂ ਅਸੀਂ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਗਜਾਣਾ ਫਿਰ ਤੋਂ ਸ਼ੁਰੂ ਕਰ ਸਕਦੇ ਸੀ। ਸੋ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਨਾ ਗਜਾਣ ਦਾ ਮੁੱਖ ਕਾਰਨ ਹੀ ਇਹੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੇਵਲ ਅਤੇ ਕੇਵਲ ਰੱਬ ਦੀ ਇਬਾਦਤ ਹੁੰਦੀ ਹੈ ਅਤੇ ਸਿਰਫ ਇੱਕ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ। ਨਾਲੇ ਜੇਕਰ ਕੋਈ ਵੀ ਮਤਾ ਜਾਰੀ ਕਰਨਾ ਹੋਵੇ ਜਾਂ ਸਰਬੱਤ ਖਾਲਸਾ ਦੇ ਲਈ ਕੋਈ ਵੀ ਹੁਕਮ ਜਾਰੀ ਕਰਨਾ ਹੋਵੇ ਤਾਂ ਇਹ ਸਾਰੇ ਕੰਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦੇ ਹਨ। ਤੁਸੀਂ ਕਦੇ ਵੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚੋਂ ਕੋਈ ਵੀ ਹੁਕਮ ਪੈਂਦਾ ਹੋਇਆ ਜਾਂ ਫਿਰ ਕੋਈ ਮਤਾ ਪਾਸ ਕਰਦਾ ਹੋਇਆ ਵੇਖਿਆ ਨਹੀਂ ਹੋਏਗਾ। ਸੋ ਦੋਸਤੋ, ਇਹ ਸੀ ਕੁਝ ਜਾਣਕਾਰੀ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੈਕਾਰਾ ਕਿਉਂ ਨਹੀਂ ਗਜਾਇਆ ਜਾਂਦਾ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਇੰਜੋਏ ਕਰ ਪਾਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਜ਼ਰੂਰ ਹੀ ਸਪੋਰਟ ਕਰਿਓ। ਧੰਨਵਾਦ।